ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੌਰਾਨ ਬੂਥ ਕੈਪਚਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਗਿੱਦੜਬਾਹਾ ਦੇ ਪਿੰਡ ਬਬਾਣੀਆਂ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ ਅਤੇ ਮੌਜੂਦਾ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਭਰਾ ਦੇ ਉੱਤੇ ਦੋਸ਼ ਨੇ ਜਿਹੜੇ ਉਹ ਲੱਗੇ ਨੇ। ਤਾਂ ਪਿੰਡ ਵਾਸੀਆਂ ਦੇ ਵੱਲੋਂ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ ਕਿ ਬੂਥ ਦੇ ਵਿੱਚ ਆ ਕੇ ਗੁੰਡਾਗਰਦੀ ਕੀਤੀ ਗਈ ਹੈ। akali dal ਦਾ ਦੱਸਿਆ ਜਾ ਰਿਹਾ ਹੈ ਕਿ ਉੱਥੇ ਜਿਹੜਾ ਪੋਲਿੰਗ ਏਜੰਟ ਆ ਉਹ ਮੌਜੂਦ ਨਹੀਂ ਹੁੰਦਾ, ਜਦਕਿ ਕਾਂਗਰਸ ਦਾ ਏਜੰਟ ਆ ਜਿਹੜਾ ਉਹ ਗੁੰਡਾਗਰਦੀ ਦਾ ਦੋਸ਼ ਲਗਾਉਂਦਾ ਹੈ ਤੇ ਕਹਿੰਦਾ ਹੈ ਕਿ ਸਾਨੂੰ ਬਾਹਰ ਕੱਢ ਦਿੱਤਾ ਗਿਆ ਅਤੇ ਅੱਧਾ ਘੰਟਾ ਬੂਥ ਦੇ ਵਿੱਚ ਵੋਟਾਂ ਪਾਉਣ ਦੇ ਦੋਸ਼ ਤੇ ਜਿਹੜੇ ਉਹ ਵੀ ਰਾਜਾ ਵੜਿੰਗ ਦੇ ਵੱਲੋਂ ਲਗਾਏ ਗਏ ਨੇ। ਰਾਜਾ ਵੜਿੰਗ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਇੱਕ ਵੀਡੀਓ ਆ ਜਿਹੜੀ ਉਹ ਵੀ ਸਾਂਝੀ ਕੀਤੀ ਗਈ ਹੈ। ਤਾਂ ਮੌਕੇ ਦੀ ਇੱਕ ਬਿਆਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੁਝ ਵਿਅਕਤੀ ਨੇ ਜਿਹੜੇ ਉਹ ਸਨੀ ਢਿੱਲੋਂ ਦੇ ਉੱਤੇ ਬੂਥ ਕੈਪਚਰਿੰਗ ਦੇ ਦੋਸ਼ ਲਾਉਂਦੇ ਦਿਖਾਈ ਦਿੰਦੇ ਨੇ ਅਤੇ ਮੌਕੇ ਤੇ ਜਿਹੜੇ ਅਧਿਕਾਰੀ ਤਾਇਨਾਤ ਕੀਤੇ ਗਏ ਸੀ ਪੋਲਿੰਗ ਦੇ ਲਈ, ਤਾਂ ਉਹਨਾਂ ਵੱਲੋਂ ਵੀ ਇੱਕ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਹੈ। ਉਹਨਾਂ ਨੇ ਵੀ ਦੱਸਿਆ ਹੈ ਕਿ ਕਿਸ ਪ੍ਰਕਾਰ ਇੱਥੇ ਪੂਰੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ। ਦੂਜੇ ਪਾਸੇ MLA Hardeep Singh ਡਿੰਪੀ ਢਿੱਲੋਂ ਦੇ ਭਰਾ ਸਨੀ ਢਿੱਲੋਂ ਨੇ ਇਹਨਾਂ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ, ਲੇਕਿਨ ਜਿਹੜੇ ਮੌਕੇ ਤੇ ਮੌਜੂਦ ਲੋਕ ਸੀ ਉਹਨਾਂ ਦੇ ਵੱਲੋਂ ਗੰਭੀਰ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਨੇ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
64 ਨੰਬਰ ਬੂਥ ਦੇ ਕੈਮਰੇ ਖਿੱਚੇ ਖਿੱਚੇ ਇਹਨਾਂ ਨੇ ਬੋਰਡ ਵੀ ਖਿੱਚਤਾ ਵਿੱਚੋਂ। ਆਹ ਵੇਖੋ, ਇੱਥੇ ਲੱਗਿਆ ਹੋਇਆ ਕੈਮਰਾ, ਤਾਂ ਲੱਗਿਆ ਹੋਇਆ, ਇੱਥੇ ਲੱਗਿਆ ਵਾਧੂ ਵਾਲੇ ਲਾਇਆ ਇਹਨੂੰ। ਆਹ ਵੇਖੋ ਜੀ, ਕੈਮਰੇ ਪੱਟਿਆਂ ਦੀਆਂ ਵੀਡੀਓ ਵੀ ਆਉਂਦੀਆਂ ਹੋਣਗੀਆਂ, ਉਹਦੇ ਵਿੱਚ ਜਿਹੜੇ ਬੰਦੇ ਨੇ ਕੈਮਰੇ ਪੱਟੇ ਉਧਰੋਂ ਆ ਕੇ ਬੰਦਾ ਆਇਆਗਾ, ਉਹ ਤੇ ਵੀ ਪਰਚਾ ਹੋਣਾ ਚਾਹੀਦਾ ਹੈਗਾ, ਜਿਹੜਾ ਬੰਦਾ ਪਿੰਡ ਦਾ ਮਾਹੌਲ ਖਰਾਬ ਕਰਦਾ ਹੈਗਾ।
ਸਰ, ਸਕੂਲ ਦੇ ਸੀਸੀਟੀਵੀ ਕੈਮਰੇ ਵਿੱਚ ਫੁਟੇਜ
ਸਕੂਲ ਦੇ ਸੀਸੀਟੀਵੀ ਕੈਮਰੇ ਦੀਆਂ ਵੀਡੀਓ ਲੈ ਕੇ ਸਾਰੇ ਬੰਦੇ ਦੇ ਪਰਚੇ ਹੋਣੇ ਚਾਹੀਦੇ ਇਹਨਾਂ ਤੇ, ਇਲੈਕਸ਼ਨ ਕਮਿਸ਼ਨ ਤੋਂ।
ਨਹੀਂ, ਇਸ ਟਾਈਮ ਪੋਲਿੰਗ ਬੰਦ ਹੈ ਹੁਣ?
ਪੋਲਿੰਗ ਬੰਦ ਹੋਣੀ ਚਾਹੀਦੀ ਹੈ ਜਮਾ, ਦੁਬਾਰਾ ਤੋਂ ਪੋਲਿੰਗ ਹੋਣੀ ਚਾਹੀਦੀ ਹੈ।
ਗੁਰਵਿੰਦਰ ਜੀ, ਕੀ ਹੋਇਆ ਇੱਥੇ ਪਿੰਡ ਬਬਾਣੀਆਂ 'ਚ, ਕੀ ਗੱਲਬਾਤ ਹੋਈ ਹੈ?
ਬਬਾਣੀਆਂ 'ਚ ਬਾਈ ਜੀ ਇੱਥੇ ਸਮੂਥਲੀ ਪੋਲਿੰਗ ਹੋ ਰਹੀ ਸੀਗੀ ਜੀ। ਸਨੀ ਢਿੱਲੋਂ ਪੂਰੇ ਕਾਫਲੇ ਨਾਲ ਆਏ, ਜਿਨ੍ਹਾਂ ਦੇ ਮੂਹਰੇ ਇੱਕ ਪੁਲਿਸ ਦੀ ਜਿਹੜੀ ਸਕਿਉਰਟ ਕਰ ਰਹੀ ਸੀ ਇਹਨਾਂ ਨੂੰ ਜੀ। ਉਹ ਇੱਥੇ ਆਏ, ਆਉਂਦੇ ਇਹਨਾਂ ਨੇ ਸਾਰੇ ਆਪਣੇ ਏਜੰਟ ਖੜੇ ਨੇ, ਸਾਰੇ ਪੋਲਿੰਗ ਏਜੰਟ ਸਾਰੇ ਜੀ ਇਹ। ਇਹਨਾਂ ਨੂੰ ਬਾਹਰ ਕੱਢਿਆ, ਨਾਲ ਜਿਹੜਾ ਅਮਲਾ ਸੀ ਸਾਰਾ ਉਹਨੂੰ ਵੀ ਬਾਹਰ ਕੱਢਤਾ ਜੀ। ਬਾਹਰ ਕੱਢਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਉਹ ਬੂਥ ਕੈਪਚਰ ਕੀਤਾ ਜੀ। ਇੱਥੇ ਨਾ ਸਰਪੰਚ ਸਾਹਿਬ ਬੈਠੇ, ਨਾ ਉਹ ਭੈਣ ਬੈਠੇ ਨੇ। ਉਹ ਵੋਟ ਪਾਉਣ ਲਈ ਉਹਨਾਂ ਨੇ ਕਿਹਾ ਵੀ ਅਸੀਂ ਵੋਟ ਪਾਉਣ ਲਈ, ਕਹਿੰਦੇ ਤੁਹਾਡੀਆਂ ਵੋਟਾਂ ਪੈ ਗਈਆਂ, ਉਹਨਾਂ ਧੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੇ ਜੀ। ਉਸ ਤੋਂ ਬਾਅਦ ਫਿਰ ਬੈਲਟ ਪੇਪਰ ਲੈ ਕੇ ਸਾਰਾ ਪੂਰਾ ਕੈਪਚਰ ਕਰਕੇ ਆਰਾਮ ਨਾਲ ਗਏ ਨੇ ਇੱਥੇ ਜੀ। ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ ਕਰ ਰਹੀ ਸੀ ਸਾਰੀ ਜੀ। ਬਾਕੀ ਆ ਪਬਲਿਕ ਖੜੀ ਹੈ, ਪੁੱਛੋ ਸਾਰਾ, ਆਪ ਦੱਸਣਗੇ ਸਾਰਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਤੁਸੀਂ ਇੱਥੇ ਕੀ ਪੋਲਿੰਗ ਏਜੰਟ ਸੀ?
ਨਹੀਂ, ਅਸੀਂ ਬਾਹਰ ਬੈਠੇ ਸੀਗੇ ਜੀ। ਸ਼ਨੀ ਢਿੱਲੋਂ ਦੀਆਂ ਗੱਡੀਆਂ ਆਉਂਦੀਆਂ ਜੀ, ਇਹਨਾਂ ਦਾ 10 ਤੋਂ 12 ਗੱਡੀਆਂ ਆ ਗਈਆਂ ਇਹਨਾਂ ਦਾ। ਉਹਨਾਂ ਨੇ ਆਉਣ ਸਾਰ ਹੀ ਜੋ ਵੀ ਵੋਟ ਪਾਉਣ ਆਏ ਸੀਗੇ, ਉਹਨਾਂ ਨੂੰ ਬਾਹਰ ਕੱਢਤਾ ਜੀ ਧੱਕੇ ਮਾਰ ਕੇ, ਤੇ ਜੋ ਉਹਨਾਂ ਦਾ ਅੰਦਰ ਉਹਨਾਂ ਨੇ ਆਪਦਾ ਗੁੰਡਾ ਰਾਜ ਕੀਤਾ ਨਾਲ ਦਾ, ਉਹ ਸਾਰਿਆਂ ਦੇ ਸਾਹਮਣੇ ਹੈ ਜੀ ਇਹਨਾਂ ਦਾ, ਤੇ ਧੱਕੇ ਨਾਲ ਜਾਅਲੀ ਵੋਟਾਂ।
ਕੀ ਨਾਮ ਹੈ ਜੀ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕੀ ਹੋਇਆ ਸੀਗਾ ਇੱਥੇ? ਕਿੰਨੇ ਵਜੇ ਦੀ ਘਟਨਾ ਹੈਗੀ ਹੈ? ਕੋਈ ਆਏ ਸੀ? ਕੋਈ ਕੌਣ ਬੰਦੇ ਆਏ ਸੀ?
ਉਹ ਵੀ ਅੱਧਾ ਘੰਟਾ ਹੋ ਗਿਆ ਕਰੀਬ, ਤੇ ਪਤਾ ਨਹੀਂ ਅਣਪਛਾਤੇ ਬੰਦੇ ਸੀ, ਜਾਣਦੇ ਨਹੀਂ ਸੀ ਕੌਣ ਹੈ।
ਠੀਕ ਹੈ।
ਆਏ ਤੇ ਵੋਟਰ ਸਲਿੱਪਾਂ ਖੋਹ ਕੇ ਵੋਟ ਪਾਉਣਾ ਸ਼ੁਰੂ ਕਰ ਲਿਆ।
ਨਹੀਂ, ਕਿੰਨਾ ਕੁ ਟਾਈਮ ਵੋਟਾਂ ਪਾਈਆਂ ਉਹਨਾਂ ਨੇ? ਖੁਦ ਪਾਈਆਂ ਸੀ?
ਸਰ, ਟਾਈਮ ਨੂੰ ਸਾਡੇ ਤੋਂ ਪ੍ਰੈਸ਼ਰ ਬਹੁਤ ਸੀ, ਸਾਡੇ ਤੋਂ ਕੋਲੋਂ ਫੜ ਕੇ ਸਾਈਨ ਕਰਾਏ ਗਏ।
ਅੱਛਾ, ਨਹੀਂ, ਕਿੰਨੀਆਂ ਕੁ ਵੋਟਾਂ ਪਾਈਆਂ, ਕਿੰਨਾ ਟਾਈਮ?
ਕੋਈ ਆਈਡੀਆ ਨਹੀਂ ਸਰ।
ਟੋਟਲ 84 ਵੋਟਾਂ ਹੋਈਆਂ ਸਰ।
ਹੁਣ ਕੋਲ ਪਹਿਲਾਂ 84 ਹੋਈਆਂ ਸੀਗੀਆਂ ਜੀ, 84 ਵੋਟਾਂ ਹੋਈਆਂ ਸੀ, ਹੁਣ ਕਿੰਨੀਆਂ ਹੋ ਗਈਆਂ ਵੋਟਾਂ?
ਸਰ, ਵੇਖਿਆ ਨਹੀਂ ਸੀ ਨਾ ਸਰ, ਹੱਥ ਹੀ ਨਹੀਂ ਲਾਇਆ, ਉਸੇ ਪਿਆ ਜੋ ਸਮਾਨ ਪਿਆ। ਅਸੀਂ ਹੱਥ ਨਹੀਂ ਲਾਇਆ ਕੋਈ ਵੀ।
ਨਾਮ ਹੈ?
ਅਮਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਜੀ, ਕਿਹੜੀ ਪਾਰਟੀ ਦੇ ਪੋਲਿੰਗ ਏਜੰਟ ਹੋ ਤੇ ਇੱਥੇ ਪਿੰਡ ਬਵਾਨੀਆਂ ਕੀ ਹੋਇਆ?
ਕਾਂਗਰਸ ਦਾ ਮੈਂ ਪੋਲਿੰਗ ਏਜੰਟ ਆ ਜੀ ਆਪਣਾ, ਕੀ ਕਹਿੰਦੇ, ਪਰਮਜੀਤ ਕੌਰ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗੇ ਉਹਨਾਂ ਨੇ ਜਦੋਂ ਸ਼ਨੀ ਢਿੱਲੋਂ ਆਇਆ ਜੀ, ਉਹਨੇ ਪਹਿਲਾਂ ਪਹਿਲਾਂ ਬੰਦੇ ਪਿੰਡ ਦੇ ਆਏ ਜੀ, ਉਹਨੇ ਇੱਕ ਨੇ ਕੈਮਰਾ ਪੱਟਤਾ ਜੀ, ਫਿਰ ਮੈਂ ਫਿਰ ਕੈਮਰਾ ਲਾਤਾ ਜੀ, ਉਹਨੇ ਇੱਕ ਸਰਪੰਚ ਦੇ ਮੁੰਡੇ ਨੇ ਆ ਕੇ ਫਿਰ ਕੈਮਰਾ ਪੱਟਤਾ ਜੀ, ਫਿਰ ਉਹ ਸ਼ਨੀ ਢਿੱਲੋਂ ਖੁਦ ਆਇਆ, ਉਹਦੇ ਬੰਦੇ ਆਏ, ਉਹਦੀ ਟੀਮ ਆਈ, ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਜੀ।
ਜੀ।
ਉਹਨਾਂ ਦੇ ਏਜੰਟ ਖੁਦ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਪੋਲਿੰਗ ਹੋਈ ਆ, ਆਮ ਆਦਮੀ ਪਾਰਟੀ ਦਾ ਕੋਈ ਵੀ ਏਜੰਟ ਨਹੀਂ ਬੈਠਾਗਾ। ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋਗੇ ਉਹਦੇ। ਉਹ ਇਸੇ ਤਾਕ ਦੇ ਵਿੱਚ ਸੀਗੇ ਵੀ ਅਸੀਂ ਤਾਂ ਪੋਲਿੰਗ ਕੈਪਚਰ ਕਰ ਹੀ ਲੈਣਾਗਾ, ਵੀ ਅਸੀਂ ਤਾਂ ਉਹਨਾਂ ਤੇ ਕਬਜ਼ਾ ਕਰ ਹੀ ਲੈਣਾ, ਸਾਡੀਆਂ ਵੋਟਾਂ ਤਾਂ ਪਈ ਜਾਣੀਆਂ ਗਾ। ਤਾਂ ਕਰਕੇ ਉਹਨਾਂ ਨੇ ਬੰਦੇ ਵੀ ਨਹੀਂ ਬਿਠਾਏ ਸੀ, ਉਹ ਸਿੱਧੇ ਆ ਕੇ ਵੋਟਾਂ ਪਾਈਆਂ, ਸਾਰੇ ਬੰਦੇ ਬਾਹਰ ਕੱਢਤੇ। ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਨਾਲ ਸੀਗੀਆਂ ਜੀ। ਅੱਗੇ ਸਾਡੇ ਕੋਲ ਵੀਡੀਓ ਤੁਹਾਨੂੰ ਵੀ ਭੇਜਾਂਗੇ ਵੀ ਉਹ ਪੁਲਿਸ ਦੀਆਂ ਗੱਡੀਆਂ ਅੱਗੇ ਲੱਗ ਕੇ ਉਹਨਾਂ ਨੂੰ ਨਾਲ ਲੈ ਕੇ ਗਈਆਂ ਨੇ। ਹਜੇ ਤੱਕ ਉਹਨਾਂ ਤੇ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ। ਅਸੀਂ ਇਹ ਕਹਿੰਦੇ ਆ ਨਾ ਸਾਡੇ ਪਿੰਡ ਦੀ ਅੱਜ ਜਿੰਨੇ ਪੋਲਿੰਗ ਹੋਈ ਆ ਬੂਥ, ਜਦੋਂ ਅਸੀਂ ਖੁਦ ਬੈਠੇ ਸੀ ਉੱਥੇ 84 ਵੋਟਾਂ, ਓਨਲੀ 84 ਵੋਟਾਂ ਪੋਲ ਹੋਈਆਂ ਸੀਗੀਆਂ ਜੀ। ਉਸ ਤੋਂ ਬਾਅਦ ਜਿੰਨੀਆਂ ਵੀ ਵੋਟਾਂ ਪਈਆਂ ਆਈਆਂ 64 ਨੰਬਰ ਬੂਥ ਤੇ, ਉਹ ਸਾਰੀਆਂ ਕੈਂਸਲ ਹੋਣੀਆਂ ਚਾਹੀਦੀਆਂ। 84 ਵੋਟਾਂ ਪਈਆਂ ਸੀ ਇਕੱਲੀਆਂ। ਤੇ ਜਿਹੜੇ ਵੀ ਬੰਦੇ ਆ ਉਹਨਾਂ ਦੇ ਜਿੰਨੇ ਵੀ ਸ਼ਨੀ ਢਿੱਲੋਂ ਤੇ ਤੇ ਦੂਜੇ ਬੰਦੇ ਤੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਸਾਡੇ ਪਿੰਡ ਦਾ ਆਏ ਵਾਰੀ ਇਹ ਮਾਹੌਲ ਖਰਾਬ ਕਰਦੇ ਆ। ਪਿਛਲੀ ਵਾਰੀ ਵੀ ਸਾਡੇ ਪਿੰਡ ਦਾ ਇਹਨਾਂ ਨੇ ਮਾਹੌਲ ਖਰਾਬ ਕੀਤਾ ਸੀਗਾ। ਪਿਛਲੀ ਵਾਰ ਦੇ ਵੀ ਇਹਨਾਂ ਦੇ ਪਰਚੇ ਹੈਗੇ ਹੈਗੇ। ਐਤਕੀ ਕੀ ਕਹਿੰਦੇ MLA ਦੀਆਂ ਵੋਟਾਂ ਵਿੱਚ ਵੀ ਇਹਨਾਂ ਨੇ ਲੜਾਈ ਕਰਾਈ। ਮੇਰੇ ਤੇ ਖੁਦ ਵੀ ਆ ਵੇਖੋ, ਇਹ ਸੱਟਾਂ ਕਿਰਪਾਨਾਂ ਮਰਵਾਤੀਆਂ ਸੀ। ਹਜੇ ਤੱਕ ਇਹਨਾਂ ਦੇ ਪਰਚੇ ਦਾ ਕੁਝ ਨਹੀਂ ਬਣਨ ਦਿੱਤਾਗਾ। ਇਹ ਆਏ ਵਾਰੀ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦੇ ਹੈਗੇ।
ਬਾਈ, ਕਿਸ ਤਰ੍ਹਾਂ ਦਾ ਹੈਗਾ ਮਾਹੌਲ ਜਿਹੜਾ?
ਬਹੁਤ ਵਧੀਆ ਜੀ, ਆਪ ਦੀ ਹਨੇਰੀ ਲੱਗਦਾ ਫੇਰ ਆਈ ਵੀ ਹੈ ਜੀ ਇੱਕ ਵਾਰ। ਬਹੁਤ ਸੋਹਣਾ ਮਾਹੌਲ ਆ ਜੀ, ਤੁਸੀਂ ਦੇਖੀ ਜਾਂਦੇ ਹੋ ਕਿੰਨਾ ਰਸ਼ ਆ ਜੀ ਸਾਡੇ ਬੂਥਾਂ ਤੇ।
ਇੱਕ ਬੂਥ ਕੈਪਚਰਿੰਗ ਦੇ ਦੋਸ਼ ਲੱਗ ਰਹੇ ਨੇ ਬਵਾਨੀਆਂ ਪਿੰਡ ਦੇ ਜਿਹੜੇ ਲਾ ਰਹੇ ਨੇ ਵਿਰੋਧੀ ਪਾਰਟੀਆਂ ਦੇ ਲੀਡਰ।
ਨਹੀਂ, ਨਹੀਂ ਨਹੀਂ ਬਾਈ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਜਿਵੇਂ ਇੱਥੇ ਤੁਹਾਡੇ ਕੋਲੇ ਆਏ ਆ, ਐ ਆਪਦੇ ਆਪਦੇ ਪਿੰਡਾਂ 'ਚ ਜਾ ਕੇ ਵਰਕਰਾਂ ਨੂੰ ਮਿਲਦੇ ਫਿਰਦੇ ਆ ਜੀ। ਅਸੀਂ ਤਾਂ ਅੰਦਰ ਵੀ ਨਹੀਂ ਗਏ ਕਿਤੇ ਜੀ।
ਤਾਂ ਠੀਕ ਹੈ, ਸਾਰਾ ਪੀਸਫੁਲ ਚੱਲ ਰਿਹਾ?
ਸਾਰਾ ਬਹੁਤ ਵਧੀਆ ਪੀਸਫੁਲ ਚੱਲ ਰਿਹਾ ਜੀ। ਅਸੀਂ ਤਾਂ ਸਾਡੇ ਤਾਂ ਹਲਕੇ 'ਚ ਕਿਸੇ ਦੇ ਕਾਗਜ਼ ਵੀ ਨਹੀਂ ਰਿਜੈਕਟ ਕਰਾਏ, ਭਾਵੇਂ ਕੋਈ ਆਜ਼ਾਦ ਵੀ ਸੀਗਾ ਜੀ। ਸਾਰੇ ਵੋਟਾਂ ਪਾ ਰਹੇ ਆ ਜੀ।
ਠੀਕ ਹੈ।
Thank you.